ਸਸੀਗਲ ਦੀ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਪਿਛਲੇ ਕਾਫੀ ਘੰਟਿਆਂ ਤੋਂ ਲਗਭਗ 72 ਘੰਟਿਆਂ ਤੋਂ ਜ਼ਿਆਦਾ ਹੋ ਗਏ ਨੇ ਲਗਾਤਾਰ ਜਿਹੜਾ ਮੀਂਹ ਪੈ ਰਿਹਾ ਸੀ ਪਰ ਹੁਣ ਥੋੜਾ ਪਰਮਾਤਮਾ ਦੀ ਮਿਹਰ ਹੋਈ ਹੈ ਮੀਂਹ ਰੁਕ ਗਿਆ ਹੈ ਤੇ ਹੁਣ ਧੁੱਪ ਵੀ ਨਿਕਲੀ ਹੈ ਪਰ ਜਿਹੜਾ ਰੋਪੜ ਤੋਂ ਪਾਣੀ ਛੱਡਿਆ ਗਿਆ ਸੀਗਾ ਉਹ ਹੁਣ ਇਸ ਵੇਲੇ ਸਾਡੇ ਜਿਹੜਾ ਸ਼ਾਹਕੋੜ ਤੋਂ ਲਗਾਤਾਰ ਲੰਘ ਰਿਹਾ ਹੈ ਇਸ ਵੇਲੇ ਸ਼ਾਹਕੋਟ ਜੋ ਪੀ ক্লোਜ਼ ਵਾਟਰ ਦੇ ਵਿੱਚ ਆਪਣਾ ਜਿਹੜਾ ਵਾਟਰ ਲੈਵਲ ਹੈ ਉਹ ਚੱਲਦਾ ਪਿਆ ਗਿੱਦਰਪਿੰਡੀ ਵਾਲੇ ਏਰੀਆ ਦੇ ਵਿੱਚ ਪਰ ਇਸ ਵੇਲੇ ਜਦੋਂ ਆਪਾਂ ਗੱਲ ਕਰ ਰਹੇ ਹਾਂ 3 ਸਤੰਬਰ ਨੂੰ ਲਗਭਗ 3 ਵਜਰੇ ਹੈਗੇ ਜਦੋਂ ਸਾਰਾ ਆਪਣੇ ਮੇਨ ਬੰ ਜਿਹੜੇ ਹੈਗੇ ਉਹ ਸੁਰੱਖਿਅਤ ਜਿਹੜੇ ਸਾਡੇ ਕੁਝ ਐਡਵਾਂਸ ਵਨ ਸੀਗੇ ਉਹਦੇ ਵਿੱਚ ਪਾਣੀ ਦਾ ਜਿਹੜਾ ਰਿਸਾਬ ਹੋਇਆ ਹੈਗਾ ਜਲਪਰਾ ਹੋਇਆ ਹੈਗਾ ਅਸੀਂ ਪੂਰੀ ਕੋਸ਼ਿਸ਼ ਕਰ ਰਿਆ ਸਾਡੇ ਜਿਹੜੇ ਉੱਥੇ ਕੋਈ ਧਾਨੀਆਂ ਸੀ ਆ ਲੋਕੀ ਰਹਿੰਦੇ ਸੀ ਉਹਨਾਂ ਨੂੰ ਬਾਹਰ ਕੱਢ ਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾਵੇ ਤੇ ਪਛੂਆਂ ਨੂੰ ਵੀ ਬਾਹਰ ਕੱਢ ਕੇ ਉਹਨਾਂ ਦੀ ਦੇਖਰੇਖ ਕੀਤੀ ਜਾਵੇ ਜਿਹੜੇ ਸਾਡੇ ਦੋ ਤਿੰਨ ਸਾਡੇ ਜਿਹੜੇ ਜ਼ਿਲ੍ਹੇ ਦੇ ਮੇਨ ਵਨ ਸੀਗੇ ਉਹ ਕੱਲ ਰਾਤ ਦੇ ਕਾਫੀ ਕ੍ਰਿਟੀਕਲ ਹੋਏ ਸੀਗੇ ਸਾਡੇ ਸਾਰਾ ਜਿਹੜੀ ਟੀਮਾਂ ਸੀ ਉੱਥੇ ਲੱਗੀਆਂ ਹੋਇਆ ਸੀ ਪਰ ਰਾਤ ਨੂੰ ਅਸੀਂ ਦੋ ਟੀਮਾਂ ਸਾਡੀ ਆਰਮੀ ਦੇ ਦੋ ਕਾਲਮ ਜਿਹੜੇ ਅਸੀਂ ਬੁਲਾਏ ਸੀ ਉਹਨਾਂ ਦੀ ਦੇਖਰੇ ਕਰਨ ਲਈ ਤੇ ਚਾਰ ਟੀਮਾਂ ਅਸੀਂ ਐਨਡੀਆਰਫ ਦੀ ਬੁਲਾ ਚੁੱਕਿਆ ਪਰ ਇਹ ਸਾਰੀ ਦੀ ਸਾਰੀ ਸਾਡੀ ਐਡਵਾਂਸ ਟੀਮਾਂ ਹੈਗੀਆਂ ਇਸ ਲਈ ਆਮ ਬੁਲਾਈ ਪਈਆਂ ਨੇ ਕਿ ਇਹਨਾਂ ਦਾ ਪਹਿਲਾਂ ਹੀ ਅਸੀਂ ਪ੍ਰਬੰਧ ਜਿਹੜਾ ਕਰ ਲੈਣ ਹਜੇ ਮੇਨ ਬੰਦਾਂ ਨੂੰ ਕਿਤੇ ਵੀ ਕਿਤੇ ਵੀ ਸਾਡਾ ਕੋਈ ਬਰੀਚ ਨਹੀਂ ਹੋਇਆ ਹੈਗਾ ਮੈਨੂੰ ਕਈ ਫੋਨ ਕਾਲ ਤੇ ਮੈਸੇਜ ਇਸ ਤਰੀਕੇ ਦੇ ਆ ਰਹੇ ਆ ਕਿ ਜਿਹੜਾ ਦਰਿਆ ਦਾ ਪਾਣੀ ਹੈਗਾ ਉਹ ਕਿਤੇ ਸ਼ਹਿਰ ਵੱਲ ਨੂੰ ਤੈਨੀ ਜਾਊਗਾ ਉਹ ਵੀ ਮੈਂ ਦੱਸਣਾ ਚਾਹੁੰਦਾ ਕਿ ਸ਼ਹਿਰ ਵੱਲ ਇਹ ਪਾਣੀ ਬਿਲਕੁਲ ਨਹੀਂ ਜਾਵੇਗਾ ਸ਼ਹਿਰ 'ਚ ਜਿਹੜਾ ਜਲਪਰਾ ਹੋਇਆ ਬਰਸਾਤੀ ਪਾਣੀ ਕਰਕੇ ਹੋਇਆ ਹੈਗਾ ਉਹ ਵੀ ਜਿਵੇਂ ਬਰਸਾਤ ਹੁਣ ਨੂੰ ਪਈ ਤਾਂ ਉਹ ਪਾਣੀ ਜਿਹੜਾ ਕਾਫੀ ਹੱਦ ਤੱਕ ਨਿਕਲ ਵੀ ਚੁੱਕਿਆ ਮੈਨੂੰ ਕਾਰਪੋਰੇਸ਼ਨ ਨਗਰ ਨਿਗਮ ਤੋਂ ਲਗਾਤਾਰ ਰਿਪੋਰਟ ਆ ਰਹੀ ਹੈ ਜਿਹੜਾ ਕੋਈ ਖੜਿਆ ਉਹ ਵੀ ਅਗਲੇ ਕੁਝ ਘੰਟਿਆਂ 'ਚ ਨਿਕਲ ਜਾਵੇਗਾ ਬਈ ਸਾਡੀ ਜਿਹੜੀ ਨਦੀ ਹੈਗੀ ਉਹਦੇ ਵਿੱਚ ਕਾਫੀ ਬਰਸਾਤੀ ਪਾਣੀ ਪਿੱਛੋਂ ਕੰਡੀ ਏਰੀਆ ਨੇ ਜਿਹੜਾ ਉੱਥੇ ਆਇਆ ਸੀਗਾ ਉਹ ਵੀ ਹੌਲੀ ਹੌਲੀ ਸਤਲੁਜ ਦਰਿਆ ਚ ਪੈ ਰਿਹਾ ਹੈਗਾ ਪਰ ਬੇਈ ਦੇ ਲਾਗੇ ਜਿਹੜੇ ਸਾਡੇ ਲੋਕੀ ਰਹਿੰਦੇ ਨੇ ਲੋ ਲਾਈਂਗ ਏਰੀਆ ਸੇ ਰਹਿੰਦੇ ਨੇ ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਸਾਡੀ ਜਿਹੜੀ ਟੀਮ ਹੈ ਤੁਹਾਡੇ ਏਰੀਆ ਚ ਉੱਥੇ ਹੀ ਮੌਜੂਦ ਨੇ ਉੱਥੇ ਹੀ ਖੜੀਆਂ ਨੇ ਬਾਰ ਬਾਰ ਤੁਹਾਨੂੰ ਉੱਥੇ ਬੇਨਤੀ ਵੀ ਕਰੀਆਂ ਹੋਣੀਆਂ ਹੈ ਜਿੱਥੇ ਵੀ ਸਾਡੇ ਨੀਵੀਆਂ ਥਾਵਾਂ ਉੱਤੇ ਰਹਿ ਰਹੇ ਲੋਕੀ ਨੇ ਟਾਣੀਆਂ 'ਚ ਰਹਿ ਰਹੇ ਨੇ ਜਾਂ ਘਰ ਬਣਾ ਕੇ ਰਹਿ ਰਹੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜੇ ਸਾਡੀ ਟੀਮ ਵੱਲੋਂ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਦੇ ਨਾਲ-ਨਾਲ ਹੀ ਤੁਸੀਂ ਉੱਚੀਆਂ ਥਾਵਾਂ ਤੇ ਜੂਰ ਜਾਓ ਆਪਣੇ ਆਪ ਨੂੰ ਆਪਣੇ ਜਿਹੜੇ ਪਸ਼ੂਆ ਉਹਨਾਂ ਨੂੰ ਲੈ ਕੇ ਜਾਓ ਤੁਹਾਡੀ ਸੁਰੱਖਿਆ ਦੀ ਉੱਥੇ ਰਖ ਰਖਾਵ ਦੀ ਸਾਡੇ ਲਗਭਗ 60 ਤੋਂ ਜ਼ਿਆਦਾ ਰੀਲੀਫ ਸੈਂਟਰ ਅਸੀਂ ਹੁਣ ਓਪਨ ਕੀਤੇ ਹੋਏ ਨੇ ਉੱਥੇ ਤੁਹਾਡੀ ਚੰਗੀ ਤਰ੍ਹਾਂ ਦੇਖਰੇਖ ਕੀਤੀ ਜਾਵੇਗੀ ਇੱਕ ਮੈਂ ਅਪੀਲ ਕਰਨਾ ਚਾਹੁੰਦਾ ਸਾਰਿਆਂ ਨੂੰ ਕਿਉਂਕਿ ਜਿੱਥੇ ਇਸ ਮੁਸੀਬਤ ਦੀ ਘੜੀ 'ਚ ਕਾਫੀ ਸੰਸਥਾਵਾਂ ਕਾਫੀ ਲੋਕੀ ਸਾਡਾ ਬਹੁਤ ਸਾ ਜਿਹੜੇ ਲੋਕੀ ਫਸੇ ਹੋਏ ਨੇ ਉਹਨਾਂ ਲਈ ਰਾਹਤ ਸਮਗਰੀ ਸਾਨੂੰ ਬਹੁਤ ਆ ਰਹੀ ਹੈ ਪਰ ਕੁਝ ਵਿਅਕਤੀ ਇਦਾਂ ਦੇ ਵੀ ਨੇ ਕੁਝ ਦੁਕਾਨਦਾਰ ਇਸ ਤਰ੍ਹਾਂ ਦੇ ਨੇ ਜਿਹੜਾ ਕਿ ਕਾਲਾ ਬਾਜ਼ਾਰੀ ਤੇ ਜਮਾਖੋਰੀ ਕਰਦੇ ਪਏ ਨੇ ਜਿਹੜੀ ਜ਼ਰੂਰੀ ਵਸਤਾਂ ਜਿਵੇਂ ਤਰਪਾਲਾਂ ਦੇ ਵਿੱਚ ਜਾਂ ਮੈਡੀਕਲ ਕਿੱਟਾਂ ਦੇ ਵਿੱਚ ਜਾਂ ਹੋਰ ਸਮਾਨ ਦੇ ਵਿੱਚ ਉਹਦੇ ਵੀ ਉਹਨਾਂ ਵਿਅਕਤੀਆਂ ਦੇ ਨਾਂ ਵੀ ਸਾਡੇ ਕੋਲ ਆਏ ਨੇ ਤੇ ਮੇਰੇ ਵੱਲੋਂ ਸਖਤ ਜਿਹੜੇ ਨਿਰਦੇਸ਼ ਦਿੱਤੇ ਗਏ ਨੇ ਕਿ ਉਹਨਾਂ ਵਿਅਕਤੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰੇ ਨਾਲ ਐਸਐਸਪੀ ਸਾਹਿਬ ਮੌਜੂਦ ਨੇ ਸੀਪੀ ਸਾਹਿਬ ਨਾਲ ਮੇਰੀ ਲਗਾਤਾਰ ਗੱਲ ਹੋ ਰਹੀ ਹੈ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੀ ਚੇਤਾਵਨੀ ਹੈ ਜਾਂ ਮੇਰੀ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੀਏ ਆਪਾਂ ਸਾਰੇ ਲੋਕਾਂ ਨਾਲ ਜੁੜ ਕੇ ਉਹਨਾਂ ਦੀ ਸੇਵਾ ਭਾਵ ਨਾਲ ਉਹਨਾਂ ਨਾਲ ਜੁੜੀਏ ਜਿਹੜੇ ਮੁਸੀਬਤ ਚ ਨੇ ਉਹਨਾਂ ਨਾਲ ਆਪਾਂ ਖੜ ਕੇ ਸਹਿਯੋਗ ਦੇਈਏ ਜੇ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਸਾਡਾ ਇੱਕ ਹੈਲਪਲਾਈਨ ਨੰਬਰ ਦਿੱਤਾ ਹੋਇਆ ਹੈਗਾ ਉਸ ਤੇ ਤੁਸੀਂ ਵਟਸਐਪ ਮੈਸੇਜ ਪਾ ਸਕਦੇ ਹੋ ਉਹ ਨੰਬਰ ਹੈ 96462225 ਸਾਡੀ ਟੀਮਾਂ ਜਿਹੜੀ ਇਮੀਡੀਏਟਲੀ ਰਿਸਪੌਂਡ ਕਰਨ ਗਿਆ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸੇ ਤਰ੍ਹਾਂ ਜੇ ਪ੍ਰਮਾਤਮਾ ਦੀ ਮਿਹਰ ਹੀ ਹੈ ਜਿਹੜਾ ਆਪਣਾ ਪਾਣੀ ਆਇਆ ਹੋਇਆ ਹੈ ਇਹ ਆਰਾਮ ਨਾਲ ਨਿਕਲ ਜਾਊਗਾ ਤੇ ਆਪਾਂ ਪੂਰੀ ਤਰ੍ਹਾਂ ਇਹਨੂੰ ਜਿਹੜਾ ਸਿਕਿਉਰ ਕਰ ਪਾਵਾਂਗੇ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ ਜੈ ਜੀ